ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Agam Boutique ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਆਪਾਂ ਡੋਰੀ ਕਿਵੇਂ ਬਣਾਉਣੀ ਹੈ। ਮੇਰੇ ਕੋਲ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ ਕਿ ਡੋਰੀ ਬਣਾਉਣ ਦੀ ਕੋਈ ਵੀਡੀਓ ਪਾਓ, ਤਾਂ ਬਹੁਤ ਟਾਈਮ ਹੋ ਗਿਆ ਮੈਂ ਵੀਡੀਓ ਨਹੀਂ ਪਾਈਆਂ ਸੀਗੀਆਂ। ਹੁਣ ਮੈਂ ਦੁਬਾਰਾ ਤੋਂ ਸਟਾਰਟ ਕੀਤਾ। ਮੈਂ ਤਿੰਨ ਮਹੀਨਿਆਂ ਬਾਅਦ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਤੇ ਅੱਜ ਮੈਂ ਤੁਹਾਨੂੰ ਉਹੀ ਵੀਡੀਓ ਦੱਸਦੀ ਹਾਂ ਵੀ ਆਪਾਂ ਡੋਰੀ ਕਿਵੇਂ ਬਣਾਉਣੀ ਹੈ, ਠੀਕ ਹੈ। ਉਹਦੇ ਵਾਸਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਵਿੱਚੋਂ ਮਿਸ ਨਹੀਂ ਕਰਨਾ ਵੀਡੀਓ ਨੂੰ, ਠੀਕ ਹੈ। ਤੇ ਧਿਆਨ ਨਾਲ ਸਾਰੀ ਐਂਡ ਤੱਕ ਵੀਡੀਓ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਕੱਪੜਾ ਲੈਣਾ ਇੱਕ ਐਕਸਟਰਾ ਕੱਪੜਾ, ਜੋ ਵੀ ਆਪਣੇ ਕੋਲ ਸੂਟ ਨਾਲੋਂ ਬਚਿਆ ਹੁੰਦਾ, ਜਿਹਦੇ ਤੇ ਆਪਾਂ ਡੋਰੀ ਬਣਾ ਕੇ ਲਾਉਣੀ ਹੈ, ਹਨਾ, ਲਟਕਣ ਵਾਸਤੇ ਲਾਉਣੀ ਹੈ, ਚਾਹੇ ਆਪਾਂ ਬਟਨ ਲਾਉਣੇ ਹੈ, ਹਨਾ, ਉਹਦੀ ਡੋਰੀ ਕਿਵੇਂ ਬਣਾਉਣੀ ਹੈ, ਇਹ ਉਹਨਾਂ ਦੋਨਾਂ ਚੀਜ਼ਾਂ ਵਿੱਚ ਕੰਮ ਦਿੰਦੀ ਹੈ, ਠੀਕ ਹੈ। ਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ ਆ, ਦੇਖੋ ਜਿਵੇਂ ਹੁਣ ਕੱਪੜਾ ਬਚਿਆ ਐਕਸਟਰਾ, ਠੀਕ ਹੈ, ਇਹਦੇ ਵਿੱਚੋਂ ਆਪਾਂ ਡੋਰੀ ਵਾਸਤੇ ਕੱਪੜਾ ਕੱਢਣਾ ਹੈ। ਆਪਾਂ ਸਿੱਧਾ ਕੱਪੜਾ, ਜੇ ਸਿੱਧਾ ਕੱਪੜਾ ਲੈਂਦੇ ਹਾਂ ਨਾ, ਉਹਨੂੰ ਫੋਲਡ ਕਰਦੇ ਹਾਂ, ਜਿਵੇਂ ਇੱਦਾਂ ਸਿੱਧੀ ਡੋਰੀ ਬਣਾਉਣੀ ਆ, ਹਨਾ, ਜਦੋਂ ਉਹਨੂੰ ਫੋਲਡ ਕਰਦੇ ਆ ਤਾਂ ਇੱਥੇ ਨਾ ਵਲ ਜਾ ਪੈਣ ਲੱਗ ਜਾਂਦਾ ਇੱਥੇ, ਠੀਕ ਹੈ, ਵਧੀਆ ਤਰੀਕੇ ਨਾਲ ਫੋਲਡ ਨਹੀਂ ਹੁੰਦੀ, ਹਨਾ। ਤੇ ਜਦੋਂ ਆਪਾਂ ਰੇਵ ਕਰਕੇ ਲੈਂਦੇ ਹਾਂ ਕੱਪੜਾ, ਹਨਾ, ਉਹਦੇ ਨਾਲ ਆਪਾਂ ਨੂੰ ਵਧੀਆ ਫੋਲਡ ਹੁੰਦੀ ਹੈ, ਉਹਦੇ ਵਿੱਚ ਕੋਈ ਵੀ ਕਿਤੋਂ ਵਲ ਨਹੀਂ ਪੈਂਦਾ ਜਾਂ ਕੱਪੜਾ ਇਕੱਠਾ ਜਿਹਾ ਨਹੀਂ ਹੁੰਦਾ, ਵਧੀਆ ਤਰੀਕੇ ਨਾਲ ਫੋਲਡ ਹੋ ਜਾਂਦਾ। ਹੁਣ ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ, ਇਸ ਤਰ੍ਹਾਂ ਕੱਪੜਾ ਲੈਣਾ, ਠੀਕ ਹੈ, ਇਹਨੂੰ ਆਪਾਂ ਚੌੜਾ ਕਟਿੰਗ ਕਰ ਲੈਣਾ, ਠੀਕ ਹੈ। ਜਿਵੇਂ ਆਪਣੇ ਕੋਲੇ ਰੇਵ ਕੱਪੜਾ ਹੈਗਾ, ਇਹਨੂੰ ਆਪਾਂ ਦੋ ਇੰਚ ਤੱਕ ਦਾ ਕਟਿੰਗ ਕਰ ਲਾਂਗੇ, ਠੀਕ ਹੈ, ਦੋ ਇੰਚ ਤੱਕ। ਇਹ ਆਪਾਂ ਜਿੰਨਾ ਵੀ ਆਪਾਂ ਕਟਿੰਗ ਕਰ ਸਕਦੇ ਹਾਂ ਧੁਰ ਤੱਕ, ਹਨਾ, ਓਨਾ ਕਰ ਲੈਣਾ, ਜਿੰਨਾ ਵੀ ਕੱਪੜਾ ਹੈਗਾ ਉਹਦੇ ਅਕੋਰਡਿੰਗ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲੈਣਾ, ਠੀਕ ਹੈ। ਕਿਉਂਕਿ ਆਪਣੇ ਕੋਲੇ ਵਾਹਵਾ ਪਿਆ ਸੀ ਕੱਪੜਾ, ਇਸ ਲਈ ਆਪਾਂ ਜ਼ਿਆਦਾ ਲੰਬਾ ਕਟਿੰਗ ਕਰ ਲਿਆ, ਠੀਕ ਹੈ। ਜੇ ਕੱਪੜਾ ਘੱਟ ਹੈ ਤਾਂ ਤੁਸੀਂ ਜੋੜ ਪਾ ਕੇ ਵੀ ਕਰ ਸਕਦੇ ਹੋ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਕਟਿੰਗ ਕਰ ਲੈਣਾ, ਠੀਕ ਹੈ। ਆ ਦੇਖੋ, ਤੇ ਹੁਣ ਇਹਦੇ ਨਾਲ ਆਪਾਂ ਕੀ ਕਰਨਾ, ਇੱਕ ਹੋਰ ਕਟਿੰਗ ਕਰਾਂਗੇ, ਕਿਉਂਕਿ ਆਪਾਂ ਨੂੰ ਕੀ ਹੈ, ਡਿਜ਼ਾਈਨ ਬਣਾਉਣਾ ਸੂਟ ਦੇ ਉੱਤੇ, ਆਪਾਂ ਨੂੰ ਜ਼ਿਆਦਾ ਕੱਪੜਾ ਚਾਹੀਦਾ ਇਹ, ਠੀਕ ਹੈ। ਹੁਣ ਆਪਾਂ ਡਿਜ਼ਾਈਨ ਬਣਾਉਣਾ ਤੇ ਇਹਦੇ ਵਾਸਤੇ ਇੱਕ ਹੋਰ ਕਟਿੰਗ ਕਰ ਲੈਣਾ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਇਸ ਤਰ੍ਹਾਂ ਕੱਪੜਾ ਲਿਆ, ਹੁਣ ਇਹਨੂੰ ਆਪਾਂ ਡਬਲ ਫੋਲਡ ਕਰ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਜਦੋਂ ਆਪਾਂ ਡਬਲ ਫੋਲਡ ਕਰਨਾ ਤੇ ਇਹਦੇ ਆਪਣਾ ਪੈਰ ਪੈਰ ਦੀ ਸਿਉਂ ਲਾਉਣੀ ਹੈ ਇੱਥੇ, ਠੀਕ ਹੈ।
ਇਹ ਆਪਾਂ ਪੈਰ ਪੈਰ ਦੀ ਸਿਉਣ ਲਾਉਣੀ ਹੈ, ਉਸ ਤੋਂ ਵੱਧ ਨਹੀਂ ਲਾਉਣੀ ਆਪਾਂ, ਜ਼ਿਆਦਾ ਚੌੜੀ ਨਹੀਂ ਬਣਾਉਣੀ ਡੋਰੀ, ਠੀਕ ਹੈ। ਜਿੰਨੀ ਕੁ ਚੌੜੀ ਡੋਰੀ ਬਣਾਉਣੀ ਹੈ ਆਪਾਂ ਗੋਲਾਈ ਦੇ ਵਿੱਚ ਹਨਾ, ਉਨੀ ਕੁ ਹੀ ਰੱਖਣਾ, ਠੀਕ ਹੈ। ਹੁਣ ਆਪਾਂ ਪੈਰ ਪੈਰ ਦੀ ਸਿਉਣ ਲਾਉਣੀ ਹੈ ਇੱਥੇ, ਆ ਦੇਖੋ ਇਦਾਂ ਲਾਉਣੀ ਹੈ। ਆ ਦੇਖੋ ਇਦਾਂ ਆਪਾਂ ਸਿਉਣ ਲਾ ਲੈਣੀ ਹੈ। ਜੇ ਕਿਤੇ ਵੱਧ ਘੱਟ ਸਿਉਣ ਲੱਗ ਵੀ ਜਾਂਦੀ ਤਾਂ ਉੱਥੇ ਦੁਬਾਰਾ ਸਿਉਣ ਲਾ ਸਕਦੇ ਹੋ ਤੁਸੀਂ। ਜਿਵੇਂ ਇੱਕ ਥਾਂ ਤੋਂ ਕਿਤੋਂ ਹੋ ਨਾ ਕੱਪੜਾ, ਜਿਵੇਂ ਅੰਦਰਲੇ ਸਾਈਡ ਵੱਧ ਰਹਿ ਗਿਆ ਕੱਪੜਾ ਜਾਂ ਘੱਟ ਰਹਿ ਗਿਆ, ਤੇ ਤੁਸੀਂ ਕੀ ਕਰਨਾ, ਇੱਥੋਂ ਸਿੱਧੀ ਸਿਉਣ ਦੁਬਾਰਾ ਤੋਂ ਲਾ ਸਕਦੇ ਹੋ। ਇਸੇ ਤਰ੍ਹਾਂ ਆਪਾਂ ਦੂਜੀ ਡੋਰੀ ਨੂੰ ਬਣਾ ਲੈਣਾ। ਆ ਦੇਖੋ ਇਸ ਤਰੀਕੇ ਨਾਲ ਆਪਾਂ ਸਿਉਣ ਲਾ ਲਈ ਸਾਰੀ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਜਿਹੜਾ ਕੱਪੜਾ ਜ਼ਿਆਦਾ ਲੱਗਦਾ ਉਹਨੂੰ ਕਟਿੰਗ ਕਰ ਲੈਣਾ ਆਪਾਂ। ਜਮਾ ਇੱਥੋਂ ਨਾਲ ਤੋਂ ਕੱਪੜਾ ਨਹੀਂ ਕੱਟਣਾ, ਠੀਕ ਹੈ। ਸਿਰਫ ਆਪਾਂ ਇੱਥੋਂ ਇੰਨਾ ਕੁ ਲੈ ਕੇ ਜਾਣਾ ਵੀ ਆਪਾਂ ਜਦੋਂ ਸਿੱਧੀ ਕਰਾਂਗੇ ਡੋਰੀ ਤਾਂ ਆਪਾਂ ਨੂੰ ਆਸਾਨੀ ਹੋ ਜੇ, ਠੀਕ ਹੈ। ਤੇ ਆਪਾਂ ਇੱਥੋਂ ਸਿਰਫ ਇੰਨਾ ਇੰਨਾ ਕੱਪੜਾ ਹੀ ਕੱਟਣਾ, ਵਿੱਚ ਆਪਾਂ ਥੋੜਾ ਥੋੜਾ ਕੱਪੜਾ ਰੱਖਣਾ ਹੈ ਕਿਉਂਕਿ ਆਪਾਂ ਡੋਰੀ ਨੂੰ ਨਾ ਭਰਮੀ ਬਣਾਉਣੀ ਹੈ, ਠੀਕ ਹੈ। ਜਦੋਂ ਆਪਾਂ ਇਸ ਤਰ੍ਹਾਂ ਕੱਪੜਾ ਥੋੜਾ ਥੋੜਾ ਰੱਖ ਕੇ ਕਟਿੰਗ ਕਰਾਂਗੇ ਤੇ ਫਿਰ ਡੋਰੀ ਬਣਾਵਾਂਗੇ ਤਾਂ ਵਧੀਆ ਤਰੀਕੇ ਨਾਲ ਬਣੂਗੀ। ਹੁਣ ਆਪਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰ ਲਿਆ ਸੀ। ਹੁਣ ਡੋਰੀ ਬਣਾਉਣ ਵਾਸਤੇ ਆਪਾਂ Loop turner ਦਾ ਵਰਤੋਂ ਕਰਨੀ ਹੈ, ਠੀਕ ਹੈ। Loop turner ਨੂੰ ਆਪਾਂ ਕਿਵੇਂ ਵਰਤਣਾ ਹੈ, ਦੇਖੋ ਇਹਦੇ ਇਹਦੇ ਨਾ ਇੱਕ ਹੁੱਕ ਬਣੀ ਹੁੰਦੀ ਹੈ ਇਸ ਥਾਂ ਤੇ ਉੱਤੇ, ਠੀਕ ਹੈ। ਇਹ ਹੁੱਕ ਬਣੀ ਹੈ, ਇਹਨੂੰ ਆਪਾਂ ਡੋਰੀ ਦੇ ਅੰਦਰਲੇ ਪਾਸੇ ਟਿਕਾਉਣਾ, ਠੀਕ ਹੈ। ਇਹਦੇ ਇੱਧਰ ਹੁੱਕ ਬਣੀ ਹੁੰਦੀ ਹੈ ਇਹਦੇ, ਠੀਕ ਹੈ। ਇਹਨੂੰ ਆਪਾਂ ਸਿੱਧਾ ਕਰ ਲੈਣਾ ਥੱਲੇ ਨੂੰ, ਠੀਕ ਹੈ। ਜੇ ਆਪਾਂ ਉੱਪਰ ਨੂੰ ਰੱਖਾਂਗੇ ਤਾਂ ਇਹਦੇ ਨਾਲ ਕੀ ਹੈ, ਕੱਪੜਾ ਅੰਦਰੋਂ ਫਟ ਸਕਦਾ ਤੇ ਅੰਦਰਲੇ ਸਾਈਡ ਅੜ ਸਕਦਾ, ਠੀਕ ਹੈ। ਇਹਦੇ ਲਈ ਆਪਾਂ ਕੱਪੜੇ ਨੂੰ ਸਿੱਧਾ ਕਰ ਲੈਣਾ, ਫਿਰ ਆਪਾਂ ਇਸ ਤਰੀਕੇ ਨਾਲ ਲਿਜਾਂਦੇ ਜਾਣਾ, ਠੀਕ ਹੈ। ਤੇ ਇੱਥੇ ਦੇਖੋ, ਆ ਦੇਖੋ ਇਹ ਵਾਲੀ ਹੁੱਕ ਹੈ ਜਿਹੜੀ ਹਨਾ, ਇਹਨੂੰ ਆਪਾਂ ਕੱਪੜੇ ਦੇ ਵਿੱਚ ਇਸ ਤਰ੍ਹਾਂ ਅੜਾ ਲੈਣੀ ਹੈ, ਇੱਦਾਂ ਅੜਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਅੜਾ ਲਈ। ਹੁਣ ਆਪਾਂ ਇਹਨੂੰ ਸਿੱਧਾ ਕਰ ਲੈਣਾ ਇਸ ਤਰੀਕੇ ਨਾਲ।
ਆ ਦੇਖੋ, ਇਸ ਤਰੀਕੇ ਨਾਲ ਆਪਾਂ ਡੋਰੀ ਨੂੰ ਸਿੱਧਾ ਕਰ ਲੈਣਾ। ਤਾਂ ਦੇਖੋ, ਤੁਸੀਂ ਦੇਖ ਸਕਦੇ ਹੋ ਡੋਰੀ ਵਧੀਆ ਤਰੀਕੇ ਨਾਲ ਬਣੀ ਹੈ। ਹੁਣ ਦੇਖੋ, ਜਿਹੜਾ ਆਪਾਂ ਕੱਪੜਾ ਵਿੱਚੋਂ ਕਟਿੰਗ ਨਹੀਂ ਕਰਿਆ ਸੀ, ਤਾਂ ਉਹਦੇ ਕਰਕੇ ਆ ਦੇਖੋ ਡੋਰੀ ਕਿੰਨੀ ਵਧੀਆ ਬਣੀ ਹੈ ਤੇ ਬਿਲਕੁਲ ਐ ਵਲ ਨਹੀਂ ਪੈਂਦਾ ਜਦੋਂ ਆਪਾਂ ਇਸ ਤਰੀਕੇ ਨਾਲ ਫੋਲਡ ਕਰਦੇ ਹਾਂ, ਹਨਾ। ਤੇ ਜਦੋਂ ਆਪਾਂ ਸਿੱਧੇ ਕੱਪੜੇ ਨਾਲ ਡੋਰੀ ਬਣਾਉਣੇ ਆ ਸਿੱਧੀ, ਹਨਾ, ਤਾਂ ਉਦੋਂ ਕੀ ਹੈ, ਇੱਥੇ ਇਸ ਤਰ੍ਹਾਂ ਨਾ ਇੱਥੇ ਵਲ ਪੈ ਜਾਂਦਾ, ਇੱਥੇ ਕੱਪੜਾ ਨਾ ਇਕੱਠਾ ਹੋਣ ਲੱਗ ਜਾਂਦਾ, ਇਸ ਤਰੀਕੇ ਨਾਲ ਲੁੱਕ ਆਉਂਦੀ ਹੈ। ਤੇ ਹੁਣ ਦੇਖੋ ਇਹਦੀ ਲੁੱਕ ਹੈਗੀ ਹੈ ਇਸ ਤਰੀਕੇ ਨਾਲ, ਹਨਾ, ਵਧੀਆ ਤਰੀਕੇ ਨਾਲ ਬਣਦੀ ਹੈ ਡੋਰੀ। ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ।